ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ। ਅਮਰੀਕੀ ਵੀਜ਼ਾ ਬੁਲੇਟਿਨ ਜਾਰੀ, ਗ੍ਰੀਨ ਕਾਰਡ ਅਰਜ਼ੀ ਦੇ ਲਈ ਬਦਲੀ ਪਰਿਵਾਰਕ ਸ਼੍ਰੇਣੀ ਲਾਈਨ, ਭਾਰਤੀਆਂ ਦੀ ਵਧਣਗੀਆਂ ਮੁਸ਼ਕਲਾਂ। ਅਦਾਲਤ ਨੇ ਟਰੰਪ ਨੂੰ ਦਿੱਤਾ ਝਟਕਾ, ਕਾਮਿਆਂ ਦੇ ਹੱਕ ਵਿੱਚ ਸੁਣਾਇਆ ਫੈਸਲਾ, ਸ਼ਟਡਾਊਨ ਮਾਮਲੇ ਤੇ ਕਾਮਿਆਂ ਨੂੰ ਨੌਕਰੀ ਤੋਂ ਕੱਢਣ ਤੇ ਲਗਾਈ ਰੋਕ। U S C I S ਇੱਕ ਹਜ਼ਾਰ ਡਾਲਰ ਇਮੀਗ੍ਰੇਸ਼ਨ ਪੈਰੋਲ ਫੀਸ ਲਾਗੂ ਕਰਨ ਦੇ ਲਈ ਤਿਆਰ, ਪੈਰੋਲ ਲੰਬੇ ਸਮੇਂ ਤੋਂ ਇੱਕ ਜੀਵਨ ਰੇਖਾ ਦੇ ਵਜੋਂ ਕਰਦੀ ਆ ਰਹੀ ਹੈ ਕੰਮ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਵਿੱਤੀ ਸਾਲ ਦੀ ਸ਼ੁਰੂਆਤ ਦੇ ਨਾਲ ਵਿਦੇਸ਼ ਵਿਭਾਗ ਨੇ ਨਵੰਬਰ ਦੋ ਹਜ਼ਾਰ ਪੱਚੀ ਵੀਜ਼ਾ ਬੁਲੇਟਿਨ ਜਾਰੀ ਕੀਤਾ ਹੈ, ਜਿਹਦੇ ਵਿੱਚ ਪ੍ਰਵਾਸੀ ਵੀਜ਼ਾ ਉਪਲਬਧਤਾ ਅਤੇ ਐਡਜਸਟਮੈਂਟ ਆਫ ਸਟੇਟਸ ਯਾਨੀ ਕਿ A O S ਦੇ ਲਈ ਅਰਜ਼ੀ ਦੇਣ ਦੀਆਂ ਨਵੀਆਂ ਤਰੀਕਾਂ ਦਾ ਵੇਰਵਾ ਦਿੱਤਾ ਗਿਆ ਹੈ। ਅਮਰੀਕੀ ਵੀਜ਼ਾ ਪ੍ਰਾਪਤ ਕਰਨ ਵਾਲੇ ਭਾਰਤੀਆਂ ਦੇ ਲਈ ਇਹ ਬੁਲੇਟਿਨ ਪਰਿਵਾਰਕ ਵੀਜ਼ਾ ਅਰਜ਼ੀ ਨਿਯਮਾਂ ਤੇ ਵੱਡੇ ਪੱਧਰ ਉੱਤੇ ਸਥਿਰ ਰੁਜ਼ਗਾਰ ਤਰਜੀਹਾਂ ਦੇ ਵਿੱਚ ਮਾਮੂਲੀ ਤਬਦੀਲੀਆਂ ਨੂੰ ਦਰਸਾਉਂਦਾ ਹੈ। ਅਮਰੀਕੀ ਨਾਗਰਿਕਤਾ ਤੇ ਇਮੀਗ੍ਰੇਸ਼ਨ ਸੇਵਾਵਾਂ ਯਾਨੀ ਕਿ U S C I S ਨੇ ਐਲਾਨ ਕੀਤਾ ਹੈ ਕਿ ਨਵੰਬਰ ਦੇ ਲਈ ਰੁਜ਼ਗਾਰ ਆਧਾਰਿਤ ਬਿਨੈਕਾਰਾਂ ਨੂੰ ਅਰਜ਼ੀ ਫਾਈਲਿੰਗ ਤਾਰੀਖਾਂ ਚਾਰਟ ਦੀ ਵਰਤੋਂ ਕਰਨੀ ਚਾਹੀਦੀ ਹੈ। ਇਹ ਯੋਗ ਬਿਨੈਕਾਰਾਂ ਨੂੰ ਸਪਸ਼ਟਤਾ ਪ੍ਰਦਾਨ ਕਰੇਗਾ ਕਿ ਉਹ ਆਪਣੀਆਂ A O S ਅਰਜ਼ੀਆਂ ਕਦੋਂ ਦਾਇਰ ਕਰ ਸਕਦੇ ਨੇ, ਭਾਵੇਂ ਵੀਜ਼ਾ ਅਜੇ ਉਪਲਬਧ ਨਾ ਹੋਇਆ ਹੋਵੇ। ਭਾਰਤ ਦੇ ਲਈ E B one ਅਰਜ਼ੀਆਂ ਦੇ ਵਿੱਚ ਭਾਰੀ ਗਿਰਾਵਟ ਆਈ ਹੈ। ਅੰਤਿਮ ਕਾਰਵਾਈ ਦੀ ਮਿਤੀ ਇੱਕ ਫਰਵਰੀ ਦੋ ਹਜ਼ਾਰ ਬਾਈ ਤੱਕ ਵਧਾ ਦਿੱਤੀ ਗਈ ਹੈ। E B two ਅਰਜ਼ੀਆਂ ਦੇ ਲਈ ਅੰਤਿਮ ਕਾਰਵਾਈ ਦੀ ਮਿਤੀ ਇੱਕ ਅਕਤੂਬਰ ਦੋ ਹਜ਼ਾਰ ਬਾਰਾਂ ਤੋਂ ਵਧਾ ਕੇ ਪੰਦਰਾਂ ਅਕਤੂਬਰ ਦੋ ਹਜ਼ਾਰ ਬਾਰਾਂ ਕਰ ਦਿੱਤੀ ਗਈ ਹੈ। ਹਾਲਾਂਕਿ ਫਾਈਲ ਕਰਨ ਦੀ ਮਿਤੀ ਇੱਕ ਜਨਵਰੀ ਦੋ ਹਜ਼ਾਰ ਤੇਰਾਂ ਹੀ ਹੈ। E B three ਅਤੇ ਹੋਰ ਵਰਕਰ ਸ਼੍ਰੇਣੀਆਂ ਦੋਵਾਂ ਦੇ ਲਈ ਅੰਤਿਮ ਕਾਰਵਾਈ ਮਿਤੀ ਹੁਣ ਪੰਦਰਾਂ ਦਸੰਬਰ ਦੋ ਹਜ਼ਾਰ ਬਾਰਾਂ ਹੈ, ਜੋ ਕਿ ਇੱਕ ਦਸੰਬਰ ਦੋ ਹਜ਼ਾਰ ਬਾਰਾਂ ਤੋਂ ਥੋੜ੍ਹਾ ਜਿਹਾ ਵੱਧ ਹੈ। E B ਪੰਜ ਦੇ ਲਈ ਤਰਜੀਹ ਮਿਤੀ ਇੱਕ ਜਨਵਰੀ ਦੋ ਹਜ਼ਾਰ ਬਾਈ ਨਿਰਧਾਰਤ ਕੀਤੀ ਗਈ ਹੈ। ਇਹ ਭਾਰਤ ਤੋਂ ਨਿਵੇਸ਼ਕ ਆਧਾਰਿਤ ਇਮੀਗ੍ਰੇਸ਼ਨ ਬਿਨੈਕਾਰਾਂ ਦੇ ਲਈ ਕੁਝ ਛੋਟਾਂ ਪ੍ਰਦਾਨ ਕਰਦਾ ਹੈ। ਜ਼ਿਆਦਾਤਰ E B ਸ਼੍ਰੇਣੀਆਂ ਦੇ ਵਿੱਚ ਭਾਰਤ ਦੇ ਲਈ ਸਥਿਰ ਅੰਤਿਮ ਕਾਰਵਾਈ ਦੀਆਂ ਤਰੀਕਾਂ ਸਪਲਾਈ ਤੋਂ ਵੱਧ ਅਰਜ਼ੀਆਂ ਅਤੇ ਮੰਗ ਨੂੰ ਦਰਸਾਉਂਦੀਆਂ ਨੇ। F one ਸ਼੍ਰੇਣੀ ਦੇ ਵਿੱਚ ਭਾਰਤ ਦੇ ਲਈ ਫਾਈਲਿੰਗ ਮਿਤੀ ਹਜੇ ਵੀ ਬਦਲੀ ਨਹੀਂ ਹੈ। F two A ਸ਼੍ਰੇਣੀ ਦੇ ਲਈ ਫਾਈਲਿੰਗ ਮਿਤੀ ਬਾਈ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਵਧਾ ਦਿੱਤੀ ਗਈ ਹੈ। ਰੁਜ਼ਗਾਰ ਸ਼੍ਰੇਣੀਆਂ ਦੇ ਵਿੱਚ ਅਰਜ਼ੀਆਂ ਦੀ ਲਗਾਤਾਰ ਵੱਧ ਰਹੀ ਗਿਣਤੀ ਦਾ ਮਤਲਬ ਹੈ ਕਿ ਭਾਰਤੀਆਂ ਨੂੰ ਪੁਰਾਣੀਆਂ ਤਰਜੀਹੀ ਤਾਰੀਖਾਂ ਅਤੇ ਸਬਰ ਉੱਤੇ ਭਰੋਸਾ ਕਰਨਾ ਪਵੇਗਾ।
ਈ ਬੀ ਵਨ ਜਾਂ ਫਿਰ ਈ ਬੀ ਟੂ ਬਿਨੈਕਾਰਾਂ ਦੇ ਲਈ ਕੋਈ ਤੁਰੰਤ ਰਾਹਤ ਨਹੀਂ ਹੈ। ਫਾਈਲਿੰਗ ਮਿਤੀ ਚਾਰਟ ਦੀ ਵਰਤੋਂ ਦੀ U S C I S ਦੀ ਪੁਸ਼ਟੀ ਇੱਕ ਸਕਾਰਾਤਮਕ ਪ੍ਰਕਿਰਿਆਤਮਕ ਵਿਕਾਸ ਹੈ। ਇਹ ਯੋਗ ਬਿਨੈਕਾਰਾਂ ਨੂੰ ਵੀਜ਼ਾ ਨੰਬਰ ਉਪਲਬਧ ਨਾ ਹੋਣ ਤੇ ਵੀ ਪਹਿਲਾਂ ਅਰਜ਼ੀ ਦੇਣ ਦੀ ਆਗਿਆ ਦਿੰਦਾ ਹੈ। ਸੈਨ ਫਰਾਂਸਿਸਕੋ ਦੀ ਇੱਕ ਸੰਘੀ ਅਦਾਲਤ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਵੱਡਾ ਝਟਕਾ ਦਿੱਤਾ ਹੈ। ਜੱਜ ਸੂਜ਼ਨ ਇਲਸਟਨ ਨੇ ਸ਼ਟਡਾਊਨ ਦੌਰਾਨ ਚਾਰ ਹਜ਼ਾਰ ਸਰਕਾਰੀ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਣ ਦੇ ਟਰੰਪ ਪ੍ਰਸ਼ਾਸਨ ਦੇ ਹੁਕਮ ਨੂੰ ਅਸਥਾਈ ਤੌਰ ਤੇ ਰੋਕ ਦਿੱਤਾ ਹੈ। ਜੀ ਹਾਂ, America ਦੇ ਵਿੱਚ ਇੱਕ ਅਕਤੂਬਰ ਤੋਂ ਸ਼ਟਡਾਊਨ ਚੱਲ ਰਿਹਾ ਹੈ। ਟਰੰਪ ਪ੍ਰਸ਼ਾਸਨ ਸਰਕਾਰੀ ਪ੍ਰੋਗਰਾਮਾਂ ਨੂੰ ਰੋਕਣ ਅਤੇ ਕਰਮਚਾਰੀਆਂ ਦੀ ਗਿਣਤੀ ਘਟਾਉਣ ਦੇ ਲਈ ਸ਼ਟਡਾਊਨ ਦਾ ਫਾਇਦਾ ਚੱਕ ਰਿਹਾ ਸੀ। ਅਦਾਲਤ ਨੇ ਸਰਕਾਰੀ ਕਰਮਚਾਰੀ ਯੂਨੀਅਨ ਦੇ ਵੱਲੋਂ ਦਾਇਰ ਪਟੀਸ਼ਨ ਉੱਤੇ ਇਹ ਫੈਸਲਾ ਸੁਣਾਇਆ, ਜਿਸ ਨੂੰ ਸਰਕਾਰੀ ਕਰਮਚਾਰੀ ਯੂਨੀਅਨਾਂ ਦੀ ਵੱਡੀ ਜਿੱਤ ਮੰਨਿਆ ਜਾ ਰਿਹਾ ਹੈ। ਜੱਜ ਨੇ ਸਰਕਾਰ ਦੇ ਫੈਸਲੇ ਦੀ ਸਖਤ ਆਲੋਚਨਾ ਕੀਤੀ ਹੈ ਅਤੇ ਛਾਂਟੀ ਦੀ ਯੋਜਨਾ ਨੂੰ ਗੈਰ ਕਾਨੂੰਨੀ ਅਤੇ ਅਧਿਕਾਰਾਂ ਦੀ ਉਲੰਘਣਾ ਵੀ ਦੱਸਿਆ ਹੈ। ਜੱਜ ਨੇ ਕਿਹਾ ਕਿ ਇਹ ਇੱਕ ਰਾਜਨੀਤਿਕ ਤੌਰ ਤੇ ਪ੍ਰੇਰਿਤ ਫੈਸਲਾ ਸੀ, ਜੋ ਬਿਨਾਂ ਕਿਸੇ ਵਿਚਾਰ ਦੇ ਲਾਗੂ ਕੀਤਾ ਗਿਆ ਸੀ। ਉਹਨਾਂ ਸਰਕਾਰ ਦੇ ਵਕੀਲ ਤੋਂ ਸਵਾਲ ਕੀਤਾ ਕਿ ਜਦੋਂ ਸ਼ਟਡਾਊਨ ਕਾਰਨ ਕਰਮਚਾਰੀਆਂ ਦੇ ਈਮੇਲ ਕੰਮ ਨਹੀਂ ਕਰ ਰਹੇ ਸਨ ਅਤੇ ਐਚ ਆਰ ਵਿਭਾਗ ਵੀ ਬੰਦ ਸੀ, ਤਾਂ ਚਾਰ ਹਜ਼ਾਰ ਕਰਮਚਾਰੀਆਂ ਨੂੰ ਛਾਂਟੀ ਦੇ ਨੋਟਿਸ ਕਿਸ ਇਰਾਦੇ ਦੇ ਨਾਲ ਭੇਜੇ ਗਏ ਸਨ। ਜੱਜ ਨੇ ਇਸ ਨੂੰ ਦੁਸ਼ਮਣ ਨੂੰ ਤਿਆਰੀ ਦਾ ਮੌਕਾ ਦਿੱਤੇ ਬਿਨਾਂ ਗੋਲੀਆਂ ਚਲਾਉਣ ਦੇ ਬਰਾਬਰ ਦੱਸਿਆ ਅਤੇ ਇਸ ਨੂੰ ਅਸਵੀਕਾਰਨਯੋਗ ਵੀ ਕਰਾਰ ਦਿੱਤਾ ਹੈ। ਅਮਰੀਕੀ ਸਰਕਾਰੀ ਕਰਮਚਾਰੀਆਂ ਦੀ ਫੈਡਰੇਸ਼ਨ ਨੇ ਦੇਸ਼ ਭਰ ਦੇ ਕਰਮਚਾਰੀਆਂ ਦੇ ਵੱਲੋਂ ਅਦਾਲਤ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ। ਪਟੀਸ਼ਨ ਦੇ ਵਿੱਚ ਦੋਸ਼ ਲਗਾਇਆ ਗਿਆ ਸੀ ਕਿ ਟਰੰਪ ਪ੍ਰਸ਼ਾਸਨ ਛਾਂਟੀ ਰਾਹੀਂ ਕਾਂਗਰਸ ਪ੍ਰਸ਼ਾਸਨ ਦੁਆਰਾ ਨਿਯੁਕਤ ਕੀਤੇ ਗਏ ਕਰਮਚਾਰੀਆਂ ਨੂੰ ਸਜ਼ਾ ਦੇਣਾ ਚਾਹੁੰਦੇ ਸੀ ਅਤੇ ਕਾਂਗਰਸ ਤੇ ਦਬਾਅ ਵੀ ਬਣਾ ਰਿਹਾ ਸੀ। ਡੈਮੋਕ੍ਰੇਸੀ ਫਾਰਵਰਡ ਸੰਗਠਨ ਦੇ ਮੁਖੀ ਸਕਾਈ ਪੈਰੀਮੈਨ ਨੇ ਛਾਂਟੀ ਦੇ ਹੁਕਮ ਨੂੰ ਜ਼ਾਲਮ ਅਤੇ ਗੈਰ ਕਾਨੂੰਨੀ ਦੱਸਿਆ। ਉਹਨਾਂ ਕਿਹਾ ਕਿ ਸਰਕਾਰੀ ਕਰਮਚਾਰੀ ਜਨਤਾ ਦੀ ਸੇਵਾ ਕਰਦੇ ਨੇ ਅਤੇ ਉਹਨਾਂ ਦੀ ਰੋਜ਼ੀ ਰੋਟੀ ਦੇ ਨਾਲ ਖੇਡਣਾ ਸਹੀ ਨਹੀਂ ਹੈ। ਇਹ ਛਾਂਟੀ ਅਜਿਹੇ ਸਮੇਂ ਦੇ ਵਿੱਚ ਕੀਤੀ ਜਾ ਰਹੀ ਹੈ ਜਦੋਂ ਲੋਕ ਪਹਿਲਾਂ ਹੀ ਸਰਕਾਰੀ ਬੰਦ ਕਾਰਨ ਨੁਕਸਾਨ ਝੱਲ ਰਹੇ ਨੇ। ਜ਼ਿਕਰਯੋਗ ਹੈ ਕਿ ਡੈਮੋਕ੍ਰੈਟਿਕ ਸੰਸਦ ਮੈਂਬਰ ਸਿਹਤ ਸੇਵਾਵਾਂ ਦੇ ਨਾਲ ਸੰਬੰਧਿਤ ਮੰਗਾਂ ਨੂੰ ਵੀ ਬਿੱਲ ਦੇ ਵਿੱਚ ਸ਼ਾਮਲ ਕਰਨਾ ਚਾਹੁੰਦੇ ਨੇ, ਪਰ ਰਿਪਬਲਿਕਨ ਹਾਊਸ ਦੇ ਸਪੀਕਰ ਮਾਈਕ ਜੌਨਸਨ ਦਾ ਕਹਿਣਾ ਹੈ ਕਿ ਗੱਲਬਾਤ ਤਾਂ ਹੀ ਹੋਵੇਗੀ ਜੇਕਰ ਡੈਮੋਕ੍ਰੇਟ ਆਪਣੀਆਂ ਮੰਗਾਂ ਛੱਡ ਦੇਣ। ਵਾਈਟ ਹਾਊਸ ਅਤੇ ਟਰੰਪ ਪ੍ਰਸ਼ਾਸਨ ਦੇ ਪ੍ਰਬੰਧਨ ਅਤੇ ਬਜਟ ਦਫ਼ਤਰ O M B ਨੇ ਹਜੇ ਤੱਕ ਅਦਾਲਤ ਦੀਆਂ ਟਿੱਪਣੀਆਂ ਦਾ ਕੋਈ ਵੀ ਜਵਾਬ ਨਹੀਂ ਦਿੱਤਾ।
ਸੰਯੁਕਤ ਰਾਜ America ਦੇ ਵਿੱਚ ਸ਼ਰਨ ਜਾਂ ਅਸਥਾਈ ਪ੍ਰਵੇਸ਼ ਦੀ ਮੰਗ ਕਰਨ ਵਾਲੇ ਬਹੁਤ ਸਾਰੇ ਲੋਕਾਂ ਦੇ ਲਈ ਪੈਰੋਲ ਲੰਬੇ ਸਮੇਂ ਤੋਂ ਇੱਕ ਜੀਵਨ ਰੇਖਾ ਦੇ ਵਜੋਂ ਕੰਮ ਕਰਦੀ ਰਹੀ ਹੈ। ਇਹ ਖਾਸ ਕਾਰਨਾਂ ਕਰਕੇ ਦੇਸ਼ ਦੇ ਵਿੱਚ ਰਹਿਣ ਦਾ ਇੱਕ ਮੌਕਾ ਰਹੀ ਹੈ। ਪਰ ਸੋਲਾਂ October ਦੋ ਹਜ਼ਾਰ ਪੱਚੀ ਤੋਂ ਇਹ ਰਸਤਾ ਹੁਣ ਇੱਕ ਹਜ਼ਾਰ ਡਾਲਰ ਦੀ ਕੀਮਤ ਦੇ ਨਾਲ ਜੁੜਿਆ ਹੋਇਆ ਹੈ। ਅਮਰੀਕੀ ਸਰਕਾਰ ਦਾ H R one Big Beautiful Bill ਦੇ ਤਹਿਤ ਪੈਰੋਲ ਜਾਂ ਮੁੜ ਪੈਰੋਲ ਪ੍ਰਾਪਤ ਵਿਅਕਤੀਆਂ ਉੱਤੇ ਫੀਸ ਲਗਾਉਣ ਦਾ ਫੈਸਲਾ America ਦੇ ਇਮੀਗ੍ਰੇਸ਼ਨ ਅਤੇ ਸਰਹੱਦੀ ਸੁਰੱਖਿਆ ਫੰਡਿੰਗ ਨੂੰ ਸੰਭਾਲਣ ਦੇ ਤਰੀਕੇ ਨੂੰ ਬਦਲਣ ਦੀ ਕੋਸ਼ਿਸ਼ ਦਾ ਹਿੱਸਾ ਹੈ। ਨਵੀਂ ਫੀਸ ਉਹਨਾਂ ਵਿਅਕਤੀਆਂ ਨੂੰ ਨਿਸ਼ਾਨਾ ਬਣਾਉਂਦੀ ਹੈ ਜਿਨ੍ਹਾਂ ਨੂੰ ਅਖਤਿਆਰੀ ਪੈਰੋਲ ਪ੍ਰੋਗਰਾਮ ਰਾਹੀਂ ਸੰਯੁਕਤ ਰਾਜ America ਦੇ ਵਿੱਚ ਦਾਖਲ ਹੋਣ ਜਾਂ ਫਿਰ ਰਹਿਣ ਦੀ ਅਸਥਾਈ ਇਜਾਜ਼ਤ ਦਿੱਤੀ ਜਾਂਦੀ ਹੈ। ਇਹ ਪ੍ਰੋਗਰਾਮ ਅਕਸਰ ਜ਼ਰੂਰੀ ਮਾਨਵਤਾਵਾਦੀ ਸਥਿਤੀਆਂ ਦੇ ਵਿੱਚ ਜਾਂ ਮਹੱਤਵਪੂਰਨ ਜਨਤਕ ਲਾਭ ਦੇ ਕਾਰਨਾਂ ਕਰਕੇ ਵਰਤੇ ਜਾਂਦੇ ਨੇ। ਇਹ ਫੀਸ ਸਾਰੇ ਵੀਜ਼ਾ ਬਿਨੈਕਾਰਾਂ ਜਾਂ ਫਿਰ ਸ਼ਰਨ ਮੰਗਣ ਵਾਲਿਆਂ ਤੇ ਲਾਗੂ ਨਹੀਂ ਹੁੰਦੀ, ਪਰ ਖਾਸ ਤੌਰ ਤੇ ਉਹਨਾਂ ਉੱਤੇ ਲਾਗੂ ਹੁੰਦੀ ਹੈ ਜਿਨ੍ਹਾਂ ਦੀ America ਵਿੱਚ ਮੌਜੂਦਗੀ ਪੈਰੋਲ ਢਾਂਚੇ ਦੇ ਤਹਿਤ ਅਧਿਕਾਰਤ ਹੈ। ਮਹੱਤਵਪੂਰਨ ਗੱਲ ਇਹ ਹੈ ਕਿ ਯਾਤਰਾ ਦਸਤਾਵੇਜ਼ਾਂ ਦੇ ਲਈ ਮਿਆਰੀ ਅਰਜ਼ੀ ਫਾਰਮ ਆਈ ਇੱਕ ਸੌ ਇਕੱਤੀ ਦਰਜ ਕਰਨ ਵਾਲੇ ਇੱਕ ਹਜ਼ਾਰ ਡਾਲਰ ਦਾ ਚਾਰਜ ਨਹੀਂ ਲਿਆ ਜਾਂਦਾ। ਇਸ ਦੇ ਬਜਾਏ ਪੈਰੋਲ ਜਾਂ ਰੀ ਪੈਰੋਲ ਨੂੰ ਮਨਜ਼ੂਰੀ ਮਿਲਣ ਤੋਂ ਬਾਅਦ ਅਤੇ ਵਿਅਕਤੀ ਨੂੰ ਅਧਿਕਾਰਤ ਤੌਰ ਤੇ ਦੇਸ਼ ਦੇ ਵਿੱਚ ਪੈਰੋਲ ਕੀਤੇ ਜਾਣ ਤੋਂ ਪਹਿਲਾਂ ਫੀਸ ਦੀ ਲੋੜ ਹੁੰਦੀ ਹੈ। U S C I S ਦੇ ਅਨੁਸਾਰ ਨਿਰਧਾਰਤ ਸਮਾਂ ਸੀਮਾ ਦੇ ਅੰਦਰ ਭੁਗਤਾਨ ਕਰਨ ਦੇ ਵਿੱਚ ਅਸਫਲ ਰਹਿਣ ਦੇ ਨਤੀਜੇ ਵਜੋਂ ਪੈਰੋਲ ਤੋਂ ਇਨਕਾਰ ਕੀਤਾ ਜਾਵੇਗਾ, ਜਦੋਂ ਕਿ ਵਿਆਪਕ ਤੌਰ ਤੇ ਲਾਗੂ ਕੀਤਾ ਜਾਂਦਾ ਹੈ। ਇਸ ਨਿਯਮ ਦੇ ਵਿੱਚ ਸੀਮਤ ਛੋਟਾਂ ਸ਼ਾਮਲ ਨੇ। ਇਹ ਜ਼ਰੂਰੀ ਡਾਕਟਰੀ ਐਮਰਜੈਂਸੀ ਦਾ ਸਾਹਮਣਾ ਕਰ ਰਹੇ ਵਿਅਕਤੀਆਂ, ਪਰਿਵਾਰਾਂ ਦੇ ਨਾਲ ਦੁਬਾਰਾ ਮਿਲਣ ਦੀ ਜ਼ਰੂਰਤ ਵਾਲੇ ਵਿਅਕਤੀਆਂ ਅਤੇ ਕਾਨੂੰਨ ਲਾਗੂ ਕਰਨ ਜਾਂ ਰਾਸ਼ਟਰੀ ਸੁਰੱਖਿਆ ਯਤਨਾਂ ਦੇ ਵਿੱਚ ਸਹਾਇਤਾ ਕਰਨ ਵਾਲੇ ਵਿਅਕਤੀਆਂ ਨੂੰ ਕਵਰ ਕਰਦੇ ਨੇ। ਹੋਰ ਮਾਨਵਤਾਵਾਦੀ ਛੋਟਾਂ ਡੀ ਐਚ ਐਸ ਦੇ ਵਿਵੇਕ ਅਨੁਸਾਰ ਕੇਸ ਦਰ ਕੇਸ ਦੇ ਆਧਾਰ ਉੱਤੇ ਦਿੱਤੀਆਂ ਜਾ ਸਕਦੀਆਂ ਨੇ। ਫੀਸ ਹੁਣ ਦੇ ਲਈ ਇੱਕ ਫਲੈਟ ਇੱਕ ਹਜ਼ਾਰ ਡਾਲਰ ਤੇ ਨਿਰਧਾਰਤ ਕੀਤੀ ਗਈ ਹੈ, ਪਰ ਇਸ ਨੂੰ ਮੁਦਰਾ ਸਫੀਤੀ ਦੇ ਨਾਲ ਸੂਚੀਬੱਧ ਕੀਤਾ ਜਾਵੇਗਾ ਅਤੇ ਸੰਭਾਵੀ ਸਮਾਂ ਯੋਜਨਾ ਦੇ ਲਈ ਸਾਲਾਨਾ ਸਮੀਖਿਆ ਵੀ ਕੀਤੀ ਜਾਵੇਗੀ।